ਯਾਰ ਯਾਰ।
ਆਏ ਨੀਚੇ ਕਰਾ ਜੀ।
ਇਹ ਨੀਚੇ ਕਰ ਲਓ ਤਾਂ।
ਪੁੱਛ ਲਓ, ਪੁੱਛ ਲਓ ਜੀ।
ਹਾਂਜੀ।
ਜੀ, ਆਵਾਜ਼ ਤਾਂ ਇੱਥੇ ਆਏਗੀ ਜੀ। ਰੋਲ ਜੀ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈਗਾ ਔਰ
ਦੇਖੋ, ਅੱਜ ਵੱਖ-ਵੱਖ ਦਾਇਰਿਆਂ ਤੋਂ ਸਾਰੇ ਲੋਕ ਇੱਥੇ ਆਏ ਹੈ ਕਰਨਲ ਬਾਠ ਦੇ ਨਾਲ ਔਰ ਉਹਨਾਂ ਦੇ ਬੇਟੇ ਦੇ ਨਾਲ ਜੋ ਹਾਦਸਾ ਬੀਤਿਆ ਹੈ ਰਜਿੰਦਰਾ ਹਸਪੀਟਲ ਦੇ ਸਾਹਮਣੇ। ਮੈਂ ਵੀ ਇੱਕ ਆਮ ਨਾਗਰਿਕ, ਇੱਕ ਐਕਸ ਸਰਵਿਸਮੈਨ, ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਦੇ ਨਾਤੇ ਇੱਥੇ ਪਹੁੰਚੀ ਹਾਂ ਕਿ ਇਸ ਪਰਿਵਾਰ ਦੇ ਨਾਲ ਤੇ ਆਰਮੀ ਦੀ ਜਿਹੜੀ ਜਥੇਬੰਦੀ ਹੈ ਉਹਦੇ ਨਾਲ ਔਰ ਇੱਕ ਆਮ ਨਾਗਰਿਕ ਜਿਹੜੇ ਨੇ ਸਾਡੇ, ਜਿਨ੍ਹਾਂ ਦੇ ਉੱਤੇ, ਕਈਆਂ ਉੱਤੇ ਬਹੁਤ ਕੁਝ ਹੋਇਆ, ਜ਼ੁਲਮ ਹੋਏ ਨੇ, ਉਹਨਾਂ ਦੇ ਲਈ ਇੱਥੇ ਆ ਕੇ ਖੜੇ ਹੋ ਕੇ ਸਾਥ ਦੇਵਾਂ।
ਜੀ, ਸੋ ਜਿਹੜਾ ਹੈਗਾ ਇੱਕ FIR ਵੀ ਦਰਜ ਹੋਈ ਹੈਗੀ ਆ, ਸੋ ਇੱਕ ਸਿੱਟ ਦਾ ਵੀ ਗਠਨ ਕੀਤਾ ਗਿਆ ਹੈਗਾ, ਬਾਈ ਨੇਮ FIR ਦਰਜ ਹੋ ਗਈ ਹੈ, ਪਰਿਵਾਰ ਨੇ ਕਹਿਣਾ ਸੀਗਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, FIR ਦਰਜ ਹੋਈ ਹੈ, ਇਹ ਅੱਛੀ ਗੱਲ ਹੈ। ਜੋ ਸਿੱਟ ਬਿਠਾਈ ਹੈ, ਉਹਦੇ ਵਿੱਚ ਜੋ ਹਾਈ ਲੈਵਲ ਦੇ ADGP ਦੇ ਹੇਠਾਂ ਕੀਤੀ ਹੈ, ਪਰ ਮੇਰੀ ਆਪਣੀ ਰਾਏ ਹੈ ਕਿ ਉਹਦੇ ਨਾਲ ਇੱਕ ਆਰਮੀ ਆਫੀਸਰ ਨੂੰ ਵੀ ਉਸ ਰੈਂਕ ਦਾ ਬਿਠਾਉਣਾ ਚਾਹੀਦਾ ਹੈ। ਜੁਆਇੰਟ ਇਨਕੁਆਇਰੀ ਕਰਨ ਔਰ ਇਹਦਾ ਸਾਰਾ ਨਤੀਜਾ ਕੱਢਣ।